ਲਓ ਜੀ ਮੇਰੇ ਭਰਾ, ਨਵਾਂ ਸਪਰੇਅ ਕਰਨ ਨੂੰ ਬੂਮ ਤਿਆਰ ਕਰਵਾ ਕੇ ਲਿਆਏ ਨੇ। ਹਜੇ ਮਹੂਰਤ ਕਰਨਾ ਹੈ, ਹਜੇ ਤਾਰਦੇ ਆ, ਹਜੇ ਲੈ ਕੇ ਆਏ ਹੁਣੇ। ਮੱਥਾ ਟੇਕ ਕੇ ਉਸ ਤੋਂ ਬਾਅਦ ਸ਼ੁਰੂਆਤ ਕਰਨੀ ਹੈ। ਇਹ 3.5 ਫੁੱਟ ਧਰਤੀ ਤੋਂ ਉਚਾਈ ਹੈ ਇਹਦੀ, ਟਾਇਰ ਇਹਦੇ ਉੱਚੇ ਹੈਗੇ ਉਚਾਈ ਦੇ ਵਿੱਚ। ਬਾਕੀ ਨਵੀਆਂ ਸਹੂਲਤਾਂ ਸਾਰੀਆਂ, ਹਾਈਡ੍ਰੋਲਿਕ ਸਿਸਟਮ ਹੈ। ਕੱਲੀ ਸਪਰੇਅ ਨਹੀਂ ਛਿੜਕਦਾ ਇਹ, ਰੇਹ ਵੀ ਖਿਲਾਰਦਾ। ਜੇ ਰੇਹ ਕਿਸੇ ਭਰਾ ਨੇ ਯੂਰੀਆ, DAP ਕੋਈ ਵੀ ਰੇਹ ਖਿਲਾਰਨੀ ਹੋਵੇ, ਉਹ ਵੀ ਸਾਰਾ ਕੰਮ ਕਰਦਾ ਤੇ ਸਪਰੇਹਾਂ ਵੀ ਛਿੜਕਦਾ। ਬਾਕੀ ਸਪਰੇਹਾਂ ਵਾਲਾ ਸਿਸਟਮ ਇਹਦਾ ਟੂਬਾਂ 'ਤੇ ਕਰਿਆ ਹੋਇਆ, ਸਾਰੀਆਂ ਸਿਸਟਮ ਵੱਖ-ਵੱਖ ਹੈ। 60 ਫੁੱਟ ਜਗ੍ਹਾ ਲੈ ਕੇ ਜਾਂਦਾ ਤੇ 25-26 ਇਹਦੇ ਲੱਗੀਆਂ ਨੇ ਔਜਲਾਂ। ਲੋ ਬਾਈ ਜੀ, ਸਪਰੇਅ ਵਾਲਾ ਢੋਲ ਕੱਸਿਆ ਕਸਾਇਆ ਆ ਗਿਆ ਪਿੰਡ ਦੇ ਵਿੱਚ। ਪਿੰਡ ਜੱਜਲ ਦੇ ਲੋਕਾਂ ਨੂੰ ਵੀ ਸਹੂਲਤ ਮਿਲ ਗਈ ਇੱਕ ਤਰ੍ਹਾਂ ਦੀ ਹੁਣ। ਇਹ ਮੰਨ ਲਓ ਕੱਲੀ ਸਪਰੇਅ ਨਹੀਂ ਛਿੜਕਦਾ, ਜਿਹੜਾ ਟਰੈਕਟਰ ਕਸਾਇਆ ਨਾਲ ਰੇਹ ਵੀ ਸਿੱਟਦਾ, ਯੂਰੀਆ, DAP ਸਾਰੀਆਂ ਰੇਹਾਂ ਸਿੱਟਦਾ ਜਿੰਨੀਆਂ ਵੀ ਹੁੰਦੀਆਂ। ਤੇ ਬਾਕੀ ਆਪਾਂ ਪੁੱਛਦੇ ਹਾਂ ਬਾਈ ਜੀ ਤੋਂ। ਇਹ ਲਿਆਂਦਾ ਨਵਾਂ, ਨਵੇਂ ਮੰਨ ਲਓ ਇੱਕ ਤਰ੍ਹਾਂ ਟਰੈਕਟਰ ਚੱਲੇ ਹੋਏ ਟਰੈਕਟਰ ਤੇ ਕਸਾ ਲਿਆ। ਇਹ ਦੋਨਾਂ ਨੇ ਲਿਆਂਦਾ ਸਾਂਝਾ, ਰਾਜਾ ਸਿੰਘ ਧਾਲੀਵਾਲ ਤੇ ਜੋਸ਼ੀ ਸ਼ਰਮਾ ਜੀ। ਤੇ ਦੋਨਾਂ ਦੇ ਕੰਟੈਕਟ ਨੰਬਰ ਆਪਾਂ ਉੱਪਰ ਲਿਖ ਦਿਆਂਗੇ। ਤੇ ਕੋਈ ਵੀ ਪਿੰਡਾਂ ਦੇ ਵਿੱਚ ਹੁਣ ਮੰਨ ਲਓ ਵੀ ਜਿਵੇਂ ਪਿੰਡ ਹੈਗਾ ਲਾਲਿਆਣਾ, ਮਲਕਾਣਾ, ਰਾਮਾ, ਕੋਈ ਨੇੜੇ ਪਿੰਡਾਂ ਵਾਲੇ ਕੋਈ ਵੀ ਕੰਟੈਕਟ ਕਰ ਸਕਦੇ ਆ, ਛਿੜਕਾ ਸਕਦੇ ਆ ਦਵਾਈ ਤੇ ਰੇਹ ਸਟਾ ਸਕਦੇ ਆ। ਤੇ ਬਾਕੀ ਮੈਂ ਬਾਈ ਜੀ ਤੋਂ ਪੁੱਛਦਾ। ਤੇ ਆਹ ਕੋਲ ਹੀ ਫੜ ਲਓ ਮਾਈਕ। ਲਓ ਬਾਈ ਜੀ, ਕਿੱਥੋਂ ਇਹ ਬਣਵਾਇਆ ਸਾਰਾ ਇਹ ਦਾ ਸਿਸਟਮ ਤਿਆਰ ਕਰਵਾਇਆ ਜਿਹੜਾ ਸਪਰੇਅ ਵਾਲਾ?
ਇਹ ਜੀ ਆਪਣਾ ਮਲੋਟ ਦੇ ਨੇੜੇ ਆ ਅਵਲ ਖੁਰਾਣਾ ਪਿੰਡ।
ਅਵਲ ਖੁਰਾਣਾ।
ਹਾਂਜੀ, ਉੱਥੇ ਗੁਰੂ ਨਾਨਕ ਐਗਰੀਕਲਚਰ ਵਰਕਸ਼ ਹੈ, ਉਹਨਾਂ ਤੋਂ ਬਣਵਾਇਆ।
ਇਹ ਮੰਨ ਲਓ ਪਹਿਲਾਂ ਇਹ ਬੁੱਕ ਕਰਾਉਣਾ ਪੈਂਦਾ ਵੀ ਮੰਨ ਲਓ ਵੀ ਲਿਖਾਉਣਾ ਪੈਂਦਾ ਉੱਥੇ ਵੀ ਆਪਾਂ ਤਿਆਰ ਕਰਾਉਣਾ?
ਵੀ ਇਹ ਨਾ ਜਿਵੇਂ ਆਪਾਂ ਕੋਈ ਵੀ ਚੀਜ਼ ਨਵੀਂ ਬੁੱਕ ਕਰਾਉਂਦੇ ਆ, ਉਸ ਤਰ੍ਹਾਂ ਹੀ 2-2.5 ਮਹੀਨਿਆਂ ਦਾ ਪ੍ਰੋਸੀਜਰ ਹੈ ਵੀ ਟਾਈਮ ਲੱਗ ਜਾਂਦਾ ਗਾ।
ਮੰਨ ਲਓ ਵੀ ਆਪਾਂ ਨੂੰ ਐਂ ਵੀ ਜਾਣ ਸਾਰ ਲਿਆਵਾਂਗੇ?
ਨਹੀਂ ਨਹੀਂ, ਜਾਣ ਸਾਰ।
ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ ਵੀ ਨੋਟ ਕਰਾਉਣਾ ਪੈਂਦਾ ਵੀ
ਬੁੱਕ ਕਰਾਉਣਾ ਪੈਂਦਾ, ਆਪਾਂ ਨੂੰ ਟਰੈਕਟਰ ਛੱਡ ਕੇ ਆਉਣਾ ਪੈਂਦਾ ਜਿਹੜੇ ਤੇ ਆਪਾਂ ਫਿੱਟ ਕਰਾਉਣਾ ਗਾ।
ਵੇਟ ਕਰਨੀ ਪੈਂਦੀ ਹੈ।
ਤੇ 2-2.5 ਮਹੀਨਿਆਂ ਦਾ ਸਮਾਂ ਲੱਗ ਜਾਂਦਾ।
ਹੁਣ ਕਿੰਨਾ ਜਿਹੜੀ ਆਪਣਾ ਛਿੜਕਦੇ ਆ, ਦਵਾਈ ਛਿੜਕਣੀ ਆ, ਮਤਲਬ ਢੋਲ ਲੱਗੇ ਹੋਏ ਦੋਨੇ ਸਾਈਡਾਂ ਤੇ ਢੋਲ ਆ ਇਹਦੇ?
ਹਾਂ, ਦੋਨੀ ਸਾਈਡ ਤੇ ਟੈਂਕੀਆਂ 400-400 ਲੀਟਰ ਦੀਆਂ, 800 ਲੀਟਰ ਦੀ ਕਪੈਸਿਟੀ ਹੈ ਇਹਦੀ।
ਕਿੰਨਾ ਕੁ ਵਾਹਣ ਮੰਨ ਲਓ ਛਿੜਕਿਆ ਜਾਂਦਾ?
ਇਹ ਤਕਰੀਬਨ 7-8 ਕਿੱਲਿਆਂ 'ਚ ਤੋਂ ਸ਼ੁਰੂਆਤ ਹੋ ਜਾਂਦੀ ਹੈ ਵੀ ਤਕਰੀਬਨ 9 ਕੁ ਕਿੱਲਿਆਂ 'ਚ ਹੋ ਜਾਂਦਾ।
ਹੋ ਜਾਂਦਾ ਹੈ।
ਹਾਂ।
ਤੇ ਮੰਨ ਲਓ ਇਹ ਕੱਲੀ ਸਪਰੇਅ ਛਿੜਕਦੇ ਹੋ ਕਿ ਵੀ ਹੋਰ ਰੇਹ ਵੀ ਪੈਂਦੀ?
ਨਹੀਂ, ਇਹ ਜਿਵੇਂ ਆਪਾਂ ਨੇ ਕਣਕ 'ਚ ਜੀ ਰੇਹ ਪਾਉਣੀ ਹੈਗੀ, ਝੋਨੇ 'ਚ ਰੇਹ ਪਾਉਣੀ ਹੈ, ਉਸ ਚੀਜ਼ ਦਾ ਆਪਣੇ ਸਾਰੇ ਨੇੜੇ ਤੇੜੇ ਪਿੰਡਾਂ ਵਾਲਿਆਂ ਨੂੰ ਬਹੁਤ ਵੱਡਾ ਸੁੱਖ ਹੋ ਗਿਆ। ਰੇਹ ਪਾਉਣ ਦਾ ਬਹੁਤ ਵਧੀਆ ਸਿਸਟਮ ਹੈ।
ਤੇ ਮੰਨ ਲਓ ਇਹ ਰੇਟ ਕੋਈ ਰੱਖਿਆ ਨਹੀਂ ਹੈਗਾ ਆਪਣਾ?
ਨਹੀਂ, ਰੇਟ ਨਹੀਂ, ਜਿਹੜਾ ਕੋਈ ਆਸੇ-ਪਾਸੇ ਪਿੰਡਾਂ ਦਾ ਹੋਰਾਂ ਦਾ ਚੱਲਦਾ ਗਾ ਉਸ ਹਿਸਾਬ ਨਾਲ।
ਇਹ ਤੇ ਆਪਣੇ ਬਾਈ ਜੀ ਇਹ ਮਹਿੰਦਰਾ 275 DI ਤੇ ਸਿਸਟਮ ਬਣਾਇਆ ਤੇ ਮੇਰੇ ਖਿਆਲ ਚ ਐਂ ਲੱਗਦਾ ਟਾਇਰ ਦੂਸਰੇ ਛੋਟੇ ਆ, ਇਹਦੇ ਟਾਇਰ ਵੱਡੇ ਵੀ ਹਨਾ?
ਹਾਂ, ਟਾਇਰ ਸਾਰੇ ਨਾਲੋਂ ਵੱਡਾ ਸਾਈਜ਼ ਹੈ।
ਵੱਡੇ ਟਾਇਰਾਂ ਦਾ ਬਾਈ ਜੀ ਇਹੀ ਸੌਖਾ ਮੈਨੂੰ ਲੱਗਦਾ ਆਪਾਂ ਨੂੰ ਵੀ ਜਿਵੇਂ ਆਪਣਾ ਨਾ ਮੱਕੀ ਦੇ ਵਿੱਚ ਛਿੜਕਣੀ ਹੈ, ਕੋਈ ਜਿਹੜੀ ਵਧੀ ਹੋਈ ਫਸਲ ਹੈ ਵੀ ਨਰਮਿਆਂ ਤੇ ਛਿੜਕਣੀ ਹੈ, ਉਹਨਾਂ ਦੇ ਵਿੱਚ ਸੁੱਖ ਹੈ ਇਹਦਾ ਆਪਾਂ ਨੂੰ।
ਹਾਂ ਹਾਂ, ਜਿਵੇਂ ਝੋਨਾ ਆਪਣਾ ਪੱਕ ਕੇ ਤਕਰੀਬਨ ਕੱਦ ਝੋਨੇ ਦਾ 4 ਫੁੱਟ ਹੋ ਜਾਂਦਾ ਗਾ।
ਹਾਂਜੀ।
ਪੱਕੇ ਝੋਨੇ ਤੇ ਜਿਵੇਂ ਉਦੋਂ ਬੈਠਣ ਵਾਲੀ ਸਪਰੇਅ ਕਰਾਉਣੀ ਹੈ ਜਾਂ ਕੋਈ ਹੋਰ ਸੁੰਡੀ ਤੋਂ ਕਰਾਉਣੀ ਹੈ, ਉਸ ਚੀਜ਼ ਵਾਸਤੇ ਇਹ ਚੀਜ਼ ਦੇ ਵਧੀਆ ਸਹੂਲਤ ਹੈ ਵੀ ਕੋਈ ਨੁਕਸਾਨ ਨਹੀਂ ਕਰਦਾ ਇਹ।
ਐਡਜਸਟੇਬਲ ਜੈਕ ਉੱਚਾ ਨੀਵਾਂ ਹੋਣ ਵਾਸਤੇ।
ਕਿੰਨੀ ਕੁ ਜਗ੍ਹਾ ਸਾਰੀ ਕਿੰਨੀ ਹੈ ਤੁਸੀਂ ਬੋਲ ਸਕਦੇ, ਕਿੰਨੀ ਕੁ ਜਗ੍ਹਾ ਸਾਰੀ ਲੈ ਜਾਂਦਾ ਇਹ ਵੀ ਛਿੜਕਣ ਵਾਸਤੇ?
ਇਹ 60 ਫੁੱਟ ਲੈ ਜਾਂਦਾ ਤਕਰੀਬਨ।
60 ਫੁੱਟ ਵੀ ਇੱਕ ਗੇੜੇ 'ਚ 60 ਫੁੱਟ ਲੈ ਜਾਂਦਾ ਜਗ੍ਹਾ।
ਹਾਂ, 60 ਫੁੱਟ ਲੈ ਜਾਂਦਾ,
ਮੰਨ ਲਓ ਹੈ
60 ਫੁੱਟ ਹੀ ਰੇਹ ਜਾਊ ਜੀ, 60 ਫੁੱਟ ਹੀ ਰੇਹ
60 ਫੁੱਟ 'ਚ ਹੀ ਰੇਹ ਸਿੱਟੂਗਾ।
ਜੇ ਰੇਹ ਸੱਟਣੀ ਉਹ ਵੀ 60 ਫੁੱਟ।
ਹਾਂ।
ਲਓ ਬਾਈ ਜੀ, 60 ਫੁੱਟ ਜਗ੍ਹਾ ਆਏ ਨਾ ਦੋਨੇ ਪਾਸਿਆਂ ਤੇ, ਦੋਨੇ ਸਾਈਡਾਂ ਤੇ। ਜੇ ਛਿੜਕਣੀ ਹੈ ਸਪਰੇਅ ਤਾਂ ਵੀ 60 ਫੁੱਟ, ਜੇ ਰੇਹ ਸੱਟਣੀ ਹੈ ਕਿਸੇ ਵੀ ਤਰ੍ਹਾਂ ਦੀ ਉਹ ਵੀ 60 ਫੁੱਟ ਤੱਕ ਜਾਂਦੀ ਹੈ। ਤੇ ਬਾਕੀ ਹੋਰ ਮੰਨ ਲਓ ਇਹਦੇ ਵਿੱਚ ਕੀ ਉਹ ਸਹੂਲਤ ਨਵੀਂ ਕੀ ਹੈ?
ਬਾਕੀ ਇੱਕ ਜੀ ਇਹ ਐਡਜਸਟੇਬਲ ਜੈਕ ਹੈ, ਆਪਾਂ ਇਹਨੂੰ ਫਸਲ, ਹਾਂਜੀ, ਉੱਚਾ ਨੀਵਾਂ ਹੁੰਦਾ, ਆਪਾਂ ਇਹਨੂੰ ਫਸਲ ਦੇ ਹਿਸਾਬ ਨਾਲ ਜਿੱਥੇ ਆਪਾਂ
ਅੱਛਾ, ਜੈਕ ਵੀ ਉੱਚਾ ਨੀਵਾਂ ਕਰ ਸਕਦੇ ਆ।
3 ਫੁੱਟ ਉੱਤੇ ਤੱਕ ਜਾਂਦਾ ਜੀ 4
ਕਰਨਾ ਵੀ ਇਹਨੂੰ ਕਰ ਸਕਦੇ ਹਾਂ।
ਮੰਨ ਲਓ ਆਹ ਜਿਹੜਾ ਸਿਸਟਮ ਲੱਗਿਆ ਜੈਕ ਵਾਲਾ, ਇਹ ਪੈਲੀ ਦੇ ਹਿਸਾਬ ਨਾਲ ਵੀ ਮੰਨ ਲਓ ਜੇ ਵਧੀ ਹੋਈ ਪੈਲੀ ਹੈ ਤਾਂ ਉੱਪਰ ਚੱਕ ਸਕਦੇ ਆ।
ਪੈਲੀ ਦੇ ਹਿਸਾਬ 'ਚ, ਹਾਂਜੀ, ਉੱਪਰ ਚੱਕਿਆ ਜਾ ਸਕਦਾ ਹੈ। ਹਾਂਜੀ
ਤੇ ਉਹਦਾ ਮਾੜਾ ਜਿਹਾ ਨੇੜੇ ਆ ਬਾਈ ਕੈਮਰਾਮੈਨ ਸਾਹਿਬ, ਇੱਥੇ ਲਾ ਲਓ। ਆਹ ਜੈਕ ਹੈ ਬਾਈ ਜੀ, ਇਹ ਨੀਵਾਂ ਵੀ ਕਰ ਸਕਦੇ ਆਪਾਂ, ਜਮਾ ਨੀਚੇ ਕਰ ਸਕਦੇ ਆ ਜੇ ਫਸਲ ਛੋਟੀ ਹੈ।
ਹਾਂਜੀ
ਮੰਨ ਲਓ ਹੁਣ ਇਸ ਟਾਈਮ ਜਿੱਥੇ ਹੁਣ ਆਪਾਂ ਵੀਡੀਓ ਬਣਾ ਰਹੇ ਆ, ਹਨੇਰੀ ਹਵਾ ਚੱਲੀ ਜਾਂਦੀ ਹੈ, ਇਹਨੂੰ ਨੀਚੇ ਕਰਕੇ ਹੁਣ ਕਣਕ ਦੇਖ ਲਓ, ਗਿੱਟ ਗਿੱਟ ਹਜੇ ਹੋਈ ਨਹੀਂ ਕਣਕ, ਤੇ ਨੇੜੇ ਨੇੜੇ ਕਰਕੇ ਛਿੜਕ ਸਕਦੇ ਨੇ, ਦਵਾਈ ਵਧੀਆ ਛਿੜਕੀ ਜਾਊ, ਨਾਲੇ ਉੱਡਦੀ ਨਹੀਂ ਕਿਸੇ ਸਾਈਡ ਵੀ।
ਹਾਂਜੀ।
ਜੇ ਆਪਾਂ ਮੱਕੀ ਦੇ ਵਿੱਚ ਛਿੜਕਣੀ ਉੱਪਰ ਚੱਕ ਸਕਦੇ ਆ। ਤੇ ਹੋਰ ਕੀ ਸਿਸਟਮ ਹੈ ਸਰ ਭਾਈ ਇਹ ਚ?
ਬਸ ਇੱਕ ਹਾਈਡ੍ਰੋਲਿਕ ਹੈ ਜੀ, ਰੇਹ ਵਾਲਾ ਜਿਹੜਾ ਸਿੱਟਦੇ ਆਪਾਂ, ਵੀ ਆਪਾਂ ਮੰਨ ਕੇ ਸਿਰੇ ਤੋਂ ਹਾਂਜੀ, ਜਿਵੇਂ ਸਿਰੇ ਤੋਂ ਆਪਾਂ ਮੋੜਦੇ
ਹਾਂ, ਅੱਛਾ, ਹਾਈਡ੍ਰੋਲਿਕ ਆ ਸਾਰਾ।
ਰੇਸ ਤੇ ਨਹੀਂ
ਆ ਉਦੋਂ ਰੇਸ ਘੱਟ ਜਾਂਦੀ ਆਪਣੇ ਤੋਂ, ਉਦੋਂ ਰੇਹ ਦਾ ਫਰਕ ਪੈ ਜਾਂਦਾ।
ਹਾਂ,
ਤੇ ਇਹ ਸਾਰਾ ਹਾਈਡ੍ਰੋਲਿਕ ਸਿਸਟਮ ਆ ਵੀ ਮੰਨ ਕੇ ਚਲੋ ਉਹਨੇ ਘੁੰਮਣਾ ਉਹਨੇ ਪ੍ਰੈਸ਼ਰ ਤੇ, ਵੀ ਰੇਹ ਘੱਟ ਵੱਧ ਨਹੀਂ ਹੁੰਦਾ ਉਹ ਚੀਜ਼ ਦਾ।
ਠੀਕ ਹੈ,
ਘਟਾਉਣਾ ਨਹੀਂ ਇਹਨੇ, ਮੰਨ ਲਓ
ਹਾਂਜੀ
ਵੀ ਸਾਰਾ ਕੰਮ ਵੀ ਦੇਸੀ ਜਿਹਾ ਕੰਮ ਨਹੀਂ ਵਾਲਾ, ਪ੍ਰੈਸ਼ਰ ਤੇ ਕੰਮ ਸਾਰਾ।
ਹਾਂਜੀ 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 ਹਾਂਜੀ
ਸਾਰਾ ਤੇਲ ਤੇ ਕੰਮ ਹੈ।
ਠੀਕ ਹੈ ਜੀ।
ਹਾਂਜੀ
ਤੇ ਉਹ ਆਪਣਾ ਜੇ ਆਪਣਾ ਤਿਆਰ ਕਰਾਉਣਾ ਹੋਵੇ ਪੁਰਾਣੇ ਟਰੈਕਟਰ ਤੇ ਕਿਸੇ ਤੇ ਵੀ ਕਰਵਾ ਸਕਦੇ ਆਪਾਂ ਇਹ?
ਹਾਂਜੀ। ਮੰਨ ਕੇ ਚਲੋ weight ਨਹੀਂ ਜ਼ਿਆਦਾ ਹੋਣਾ ਚਾਹੀਦਾ, ਵੀ weight ਦਾ ਹੌਲਾ ਹੋਵੇ ਟਰੈਕਟਰ।
ਹਾਂ, ਵੇਟ ਨਹੀਂ ਹੋਣਾ ਚਾਹੀਦਾ। ਵੇਟ ਨਾ ਮੈਂ ਇਹੀ ਨਵੀਂ ਚੀਜ਼ ਦੇਖੀ ਹੈ ਤਕਨੀਕ ਇੱਕ ਇਹਦੇ ਵਿੱਚ, ਜਿਹੜਾ ਸਿਸਟਮ ਕਰਿਆ ਇਹਨਾਂ ਨੇ ਪਾਣੀ ਵਾਲੇ ਢੋਲ ਟਾਇਰਾਂ ਤੇ ਕਰਤੇ, ਉਹ ਟਿਊਬਾਂ ਤੇ ਕਰਤੇ ਜਮਾਂ।
ਹਾਂਜੀ ਹਾਂਜੀ ਹਾਂ, ਉਹ ਕਹਿੰਦੇ ਵੀ ਜੇ ਅਸੀਂ ਮਗਰ ਢੋਲ ਲਾਉਣੇ ਆ ਤਾਂ ਇਹ ਮੰਨ ਕੇ ਚਲੋ ਵੀ ਵੱਟ ਤੇ ਜਾ ਕੇ ਆਂਟ ਬਣ ਜਾਂਦੀ ਹੈ, ਖੜਾ ਹੋਣ ਲੱਗ ਜਾਂਦਾ ਟਰੈਕਟਰ,
ਖੜਾ ਹੋ ਜਾਵੇ ਮੂਹਰੇ
ਹਾਂ
ਉਹ ਕਰਕੇ ਤਾਂ ਕਰਕੇ ਵੀ ਟੂਪਾਂ ਤੇ ਕਰਿਆ ਉਹਨਾਂ ਨੇ ਵੀ ਬੈਲੈਂਸ ਤੋਲਿਆ ਜਾਂਦਾ ਇਹਦੇ।
ਹਾਂ, ਢੋਲਿਆ ਜਾਂਦਾ ਹੈ।
ਹਾਂਜੀ,
ਮੰਨ ਲਓ ਵਜਨ ਨਹੀਂ ਮੂਹਰੇ ਆਪਾਂ ਨੂੰ ਵੇਟ ਧਰਨਾ ਪੈਂਦਾ, ਫਿਰ ਐਂ ਖੜਾ ਹੋ ਕੇ ਡਿੱਗਦਾ ਜਦੋਂ ਫਸਲ ਦਾ ਨੁਕਸਾਨ ਹੁੰਦਾ ਕਿਸੇ ਦਾ।
ਵੇਟ ਧਰਨਾ ਪੈਂਦਾ, ਨੁਕਸਾਨ ਹੁੰਦਾ ਜੀ।
ਹੁਣ ਜੇ ਟਾਇਰ ਵੱਡੇ ਆ, ਇੱਕ ਤਾਂ ਨੁਕਸਾਨ ਨਹੀਂ ਹੁੰਦਾ।
ਬਾਕੀ ਮਸ਼ੀਨ, ਹਾਂਜੀ, ਟਰੈਕਟਰ ਦਾ ਵੀ ਹੁੰਦਾ। ਹਾਂਜੀ ਹਾਂਜੀ। ਬਾਕੀ ਐਂ ਵੀ ਆਹ ਜਿਹੜਾ ਬੂਮ ਲੱਗਿਆ ਹੈਗਾ, ਇਹ ਕੁਛ ਨਾ ਕੁਛ ਤਾਂ ਵੇਟ ਦਾ ਫਰਕ ਪਾਉਂਦਾ, ਮੂਹਰੋਂ ਖੜਾ ਨਹੀਂ ਹੋਣ ਦਿੰਦਾ ਟਰੈਕਟਰ ਨੂੰ, ਉਹ ਚੀਜ਼ 'ਚ ਵੀ ਫਰਕ ਪਾਉਂਦਾ ਹੈਗਾ।
ਹਾਂਜੀ, ਤੇ ਮੰਨ ਲਓ ਤਕਰੀਬਨ ਸਾਰਾ ਟੋਟਲ ਕਿੰਨਾ ਕੁ ਖਰਚਾ ਆ ਗਿਆ ਇਹਦਾ?
ਇਹਦਾ ਜੀ ਜੇ ਬਿਨਾਂ ਟਰੈਕਟਰ ਤੋਂ ਲੱਗੇ ਤਾਂ 5.25 ਲੱਖ ਰੁਪਈਆ, ਜੇ ਸਨੇ ਟਰੈਕਟਰ ਲਾਉਣੇ ਆ ਤਾਂ ਵੀ ਲੱਖ ਰੁਪਏ ਦਾ ਟਰੈਕਟਰ ਸੀਗਾ, ਵੀ 6.25 ਲੱਖ ਦਾ ਤਿਆਰ ਹੋਇਆ।
ਅੱਛਾ ਜੀ, ਮੰਨ ਲਓ ਟਰੈਕਟਰ ਸਣੇ।
ਹਾਂਜੀ
ਤੇ ਹੁਣ ਮੰਨ ਲਓ ਸਹੂਲਤ ਸਾਰੇ ਸੋਨੂੰ ਕੱਲਿਆਂ ਨੇ ਇਹਦੇ ਕੰਮ, ਇਹ ਸਾਰੇ ਪਿੰਡ ਦੇ ਸਹੂਲਤ ਮਿਲ ਗਈ।
ਹਾਂਜੀ ਹਾਂਜੀ ਹਾਂਜੀ, ਸਾਰੇ ਪਿੰਡ ਵਾਸਤੇ।
ਜਿਹੜੇ ਨਵੇਂ ਤਵੇ ਪਿੰਡ ਹੈ ਉਹਨਾਂ ਨੂੰ ਸਹੂਲਤਾਂ ਮਿਲ ਗਈਆਂ।
ਹਾਂਜੀ ਹਾਂਜੀ ਹਾਂਜੀ
ਕਿ ਹੁਣ ਆਪਣੇ ਕੋਲ ਟਾਈਮ ਹੁੰਦਾ ਨਹੀਂ ਹਰੇਕ ਦੇ, ਹੁਣ ਧਰਨਿਆਂ ਤੇ ਬੈਠੇ, ਕੋਈ ਬਾਰਡਰਾਂ ਤੇ ਬੈਠੇ, ਕਿਸੇ ਨੂੰ ਕੰਮ ਕੋਈ ਹੈ, ਕਿਸੇ ਨੂੰ ਕੋਈ ਕੰਮ ਹੈ, ਵੀ ਛੇਤੀ ਛਿੜਕੀ ਜਾਂਦੀ।
ਹਾਂਜੀ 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 ਹਾਂਜੀ।
ਮੰਨ ਲਓ ਕਿੰਨਾ ਕੁ ਟਾਈਮ ਇੱਕ ਵੀ ਕਿੱਲੇ ਦੇ ਵਿੱਚ ਲੱਗ ਜਾਂਦਾ ਵੀ?
ਇਹ 6 ਤੋਂ 7 ਮਿੰਟਾਂ ਦੇ ਵਿੱਚ ਵਿੱਚ ਕਿੱਲਾ ਕੱਢ ਦਿੰਦੇ।
ਇੱਕ ਕਿੱਲਾ
ਹਾਂਜੀ, 6-7 ਤੋਂ ਵੀ ਘੱਟ ਹੀ ਲਾਉਂਦਾ, ਪਰ ਵੀ ਆਪਾਂ ਨੋਰਮਲ ਜੇ ਹਿਸਾਬ ਨਾਲ ਤੋਰਨਾ।
ਇਹ ਨਵਾਂ ਨਵਾਂ ਕੰਮ ਕਰਾਂਗੇ ਜੀ।
ਘੰਟੇ ਦੇ 8-9 ਕਿੱਲੇ ਘੰਟੇ ਦੇ ਵਿੱਚ ਨਿਕਲ ਜਾਣਗੇ।
ਹਾਂ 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 ਜੀ।
ਤੇ ਹੋਰ ਕੋਈ ਨਵੀਂ ਇਹਦੇ ਵਿੱਚ ਸਿਸਟਮ ਕੋਈ ਚੀਜ਼ ਬਣੀ ਹੋਵੇ ਕੋਈ?
ਬਸ ਹੋਰ ਤਾਂ ਜੀ ਬਸ ਆਹ ਹਾਈਡ੍ਰੋਲਿਕ ਹੈ, ਕੋਈ ਵੀ ਚੀਜ਼ ਹੈ, ਮੰਨ ਕੇ ਚਲੋ ਆਪਾਂ ਪਾਣੀ ਪਾਉਣਾ, ਇਕੱਲੀ ਪਾਈਪ ਫੜਾਉਣੀ ਹੈ, ਸਾਰਾ ਉੱਪਰੋਂ ਬਹਿ ਕੇ ਕਰਨਾ, ਕੋਈ ਨੀਚੇ ਬਹਿ ਕੇ ਕੋਈ ਐ ਨਹੀਂ ਵੀ ਹਵਾ ਕੱਢਣੀ ਜਾਂ ਕੋਈ ਚੀਜ਼ ਆ।
ਹੋਰ ਤਾਂ ਜੀ ਕੁਛ ਨਹੀਂ, ਬਸ ਤੁਹਾਡੇ ਸਾਹਮਣੇ ਹੈਗਾ।
ਬਾਕੀ ਆਹ ਪ੍ਰੈਸ਼ਰ ਸਿਸਟਮ ਹੈ, ਇਹ ਤੁਹਾਨੂੰ ਚਲਾ ਕੇ ਦਿਖਾ ਦਾਂਗੇ,
ਇਹ ਜੈਕ ਤੇ ਸਾਰਾ ਕੁਛ।
ਹਾਂਜੀ,
ਖਲਿਆਰ ਕੇ ਦਿਖਾ ਦਾਂਗੇ। ਇਹ ਸਾਰਾ ਹਾਈਡ੍ਰੋਲਿਕ ਹੈ ਵੀ ਇਹ ਵੀ ਆਪੇ ਇਕੱਠਾ ਹੋਣਾ, ਇਹਨੇ ਆਪੇ ਉੱਚਾ ਨੀਵਾਂ ਕਰਦਾ, ਕੋਈ ਥੱਲੇ ਉਤਰ ਕੇ ਬੰਦੇ ਨੂੰ, ਇੱਕ ਬੰਦਾ ਹੀ ਕੰਮ ਕਰ ਸਕਦਾ ਇਹ 'ਤੇ।
ਹੁਣ ਇਹਦੇ ਵਿੱਚ ਪਾਣੀ ਹੈਗਾ ਹੁਣ?
ਹਾਂਜੀ ਹਾਂਜੀ ਹਾਂਜੀ, ਉਹ ਐਂ ਤਾਂ ਥੋੜ੍ਹਾ ਮੋਟਾ ਪਿਆ ਹੋਊ।
ਹਾਂ, ਚਲੋ ਬਾਈ ਜੀ, ਹੁਣ ਆਪਣਾ ਵੀ ਚਲਵਾ ਕੇ ਵੀ ਚਲਾ ਕੇ ਦਿਖਾ ਦਿੰਦਾ ਤੁਹਾਨੂੰ।
ਹਾਂਜੀ।
ਕੰਟੈਕਟ ਨੰਬਰ ਮੈਂ ਉੱਪਰ ਸਕਰੀਨ ਤੇ ਦੇਊਂਗਾ ਤੇ ਇਹ ਤੇ ਵੀਡੀਓ 'ਚ ਲਿਖਿਆ ਹੋਊਗਾ, ਕੋਈ ਵੀ ਭਰਾ ਆਪਣਾ ਫੋਨ ਕਰਕੇ ਇਹਨਾਂ ਨਾਲ ਗੱਲਬਾਤ ਕਰ ਸਕਦਾ। ਤੇ ਬਾਕੀ ਤੁਹਾਨੂੰ ਮੈਂ ਚੱਲਦਾ ਦਿਖਾਉਣਾ ਟਰੈਕਟਰ ਸਾਰਾ। ਚੱਲਣ 'ਚ ਵੀ ਤੇਜ਼ ਆ, ਵੀ ਟਾਇਰਾਂ ਦਾ ਕਰਕੇ ਆ ਨਾ ਰਾਜਾ ਜੀ।
ਹਾਂਜੀ ਹਾਂਜੀ, ਟਾਇਰ ਵੱਡੇ ਦਾ ਕਰਕੇ ਜੀ, ਮੰਨ ਲਓ ਵੱਧ ਤੋਰਾ ਹੀ ਆ ਦੂਜੇ ਨਾਲ।
ਹਾਂ, ਤੋਰਾ ਵੱਧ।
ਹਾਂਜੀ, ਇਹਦੇ ਨਾਲ ਪੂਰੇ ਫਰਕ ਪੈ ਗਿਆ ਜੀ।
ਹਾਂ
ਆਮ ਟਾਇਰ ਛੋਟੇ ਪੈਂਦੇ ਜੀ, ਮੰਨ ਲਓ 19 ਦੇ 18 ਦੇ ਪੈਂਦੇ ਆ, ਤੇ ਇਹਦੇ 21 ਦੇ 21 ਕੁਛ 5 ਦੇ ਟਾਇਰ ਹੈਗੇ ਨੇ ਮਗਰਲੇ, ਵੱਡੇ ਜੀ ਟਾਇਰ ਇਹਦੇ।
ਠੀਕ, ਅੱਛਾ ਠੀਕ ਹੈ। ਟਾਇਰ ਵੱਡੇ ਆ ਮੰਨ ਲਓ।
ਹਾਂਜੀ
ਉੱਪਰ ਜੈਕ ਨੂੰ ਉੱਪਰ ਚੱਕ ਰਹੇ ਨੇ ਉਹਦਾ ਬੂਮ।
ਹਾਂਜੀ।
ਤੇ ਹੁਣ ਮੈਂ ਤੁਹਾਨੂੰ ਦਿਖਾ ਰਿਹਾ ਬੂਮ ਖੁੱਲ੍ਹਦਾ, ਸਾਰਾ ਕੰਮ ਹੀ ਪ੍ਰੈਸ਼ਰ ਤੇ ਹੋ ਗਿਆ, ਸਿਸਟਮ ਪ੍ਰੈਸ਼ਰ ਵਾਲਾ ਹੀ ਹੈ। ਸੰਤਾਂ ਦੇ ਟੱਲੇ ਤੇ ਮੱਥਾ ਟੇਕਣ ਆਏ ਸੀ ਸੰਤ ਤਰਵੈਣੀ ਦਾਸ ਜੀ, ਤੇ ਇੱਥੇ ਇਹ ਆਪਣਾ ਚਲਾ ਕੇ ਦੇਖਣ ਲੱਗ ਗਏ, ਕਿਉਂ ਜਿੱਥੇ ਆਪਣਾ ਧਾਰਮਿਕ ਸਥਾਨ ਤੇ ਜਿੱਥੇ ਚਲਾ ਕੇ ਦੇਖਣਗੇ ਤਾਂ ਆਪੇ ਪਰਮਾਤਮਾ ਦੀ ਨਿਗਾਹ ਹੁੰਦੀ ਹੈ। ਤੇ ਬਾਕੀ ਇਹ ਚੈੱਕ ਹੀ ਕਰਦੇ ਸੀ ਬਾਈ ਆਪਣੇ। ਤੇ ਮੈਂ ਕਿਹਾ ਆਪਾਂ ਕੱਲੀ ਵੀਡੀਓ ਆਪਾਂ ਬਣਾਉਣ ਲੱਗ ਗਏ ਨਾ, ਹੁਣ ਭਰਾਵਾਂ ਨੂੰ ਦਿਖਾ ਵੀ ਦਈਏ, ਚੱਲਦਾ ਵੀ ਦਿਖਾ ਦਈਏ
ਆ ਖੇਤ ਚੱਕੀ ਮੁੰਡੇ ਬੜੇ ਕੋਟ।
ਵੀ ਕਿਵੇਂ ਚੱਲਦਾ ਹੈ।
ਇਹ ਹੁਣ
ਕਿੰਨੀਆਂ ਸਾਰੀਆਂ ਨਿਯੋਜਨਾ ਕਿੰਨੀਆਂ ਹੋਣਗੀਆਂ ਇਹਦੀਆਂ?
ਇਹਦੀ ਨੌਲੇਜ ਅਸੀਂ ਗਿਣੀਆਂ ਨਹੀਂ, ਮੰਨ ਲਓ 2 3 2 ਬੰਨਾ ਹੁਣ।
ਤੇ ਜਗ੍ਹਾ ਇਹਦੀ 60 ਫੁੱਟ ਹੈ ਤੇ ਲੰਬਾਈ ਦੇਖ ਲਓ 26 ਨਿਯੋਜਨਾ।
ਐਂ ਤੁਹਾਨੂੰ ਦਿਖਾਉਣਾ ਮੈਂ ਘੁਮਾ ਕੇ। 26 ਨਿਯੋਜਨਾ, 26 ਨਿਯੋਜਨਾ ਬਾਈ ਜੀ ਚੱਲਦਾ ਦੇਖ ਲਓ, ਚੱਲੀ ਜਾਂਦਾ ਹੈ। ਇੱਕ ਇਹਦੇ ਵਿੱਚ ਸਿਸਟਮ ਨਵਾਂ ਹੋਰ ਵੀ ਹੈ। ਜੇ ਆਪਾਂ ਨਾ ਹੁਣ ਆਪਣਾ ਕੋਈ ਬਾਂਹ ਥੋੜਾ ਹੈ ਜਾਂ ਵੀ ਆਪਾਂ 60 ਫੁੱਟ ਜਗ੍ਹਾ ਨਹੀਂ ਹੈਗੀ, ਜਗ੍ਹਾ ਮੰਨ ਲਓ 30 ਫੁੱਟ ਰਹਿ ਗਈ ਤੇ ਇੱਕ ਸਾਈਡ ਤੇ ਬੰਦ ਹੋ ਜਾਂਦਾ, ਇੱਧਰਲਾ ਬੂਮ ਬੰਦ ਹੋ ਜਾਣਗੇ ਸਾਰੇ ਨਿਯੋਜਨਾ ਤੇ ਉਧਰਲੇ ਚੱਲ ਪੈਣਗੇ। ਤੇ ਹੁਣ ਚੱਲਦੇ ਦਿਸੀ ਜਾਂਦੇ ਤੁਹਾਨੂੰ। ਆਹ ਦਿਸ ਰਿਹਾ, ਆਹ ਸਾਈਡ ਬੰਦ ਕਰਤੀ, ਉਹ ਸਾਈਡ ਚੱਲੀ ਜਾਂਦੀ ਹੈ। ਉਹ ਨੀਚੇ ਦਿਖਾਉਣਾ ਤੁਹਾਨੂੰ, ਚੱਲੀ ਜਾਂਦੀ ਹੈ ਇੱਧਰਲੀ ਸਾਈਡ। ਤੇ ਆਹ ਦੋਨੇ ਬੰਦ ਹੋ ਗਏ, ਹੁਣ ਵਿਚਾਲੇ ਵਾਲੀ ਚੱਲੀ ਜਾਂਦੀ ਹੈ। ਇਹ ਸਾਰਾ ਸਿਸਟਮ ਸਹੀ ਕਰਿਆ ਹੋਇਆ ਇਹਦਾ। ਬਾਕੀ ਤੁਹਾਨੂੰ ਜਦੋਂ ਸਪਰੇਆਂ ਛਿੜਕਣ ਲੱਗੇ ਬਾਈਆਂ ਦਾ ਦਿਖਾਵਾਂਗੇ ਜ਼ਰੂਰ, ਰੇਹ ਸਿੱਟਦਾ ਦਾ। ਤੇ ਕੰਟੈਕਟ ਨੰਬਰ ਉੱਪਰ ਲਿਖੇ ਪਏ ਆ, ਉਹ ਫੋਨ ਤੇ ਗੱਲ ਕਰ ਸਕਦੇ ਹੋ।